ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਆਪ ਸਭ ਜੀ ਨੂੰ ਪਤਾ ਹੀ ਹੈ ਕਿ ਆਪਾਂ ਹੰਨੇ ਹੰਨੇ ਪਾਤਸ਼ਾਹੀ ਪੁਸਤਕ ਦਾ ਇੱਕ ਅਧਿਆਇ ਰੋਜ਼ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਅੱਜ ਕੱਲ੍ਹ ਜੋ ਅਧਿਆਇ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰ ਰਹੇ ਹਾਂ, ਉਹ ਹੈ ਅਧਿਆਇ ਛੱਬੀ। ਦੋ ਦਿਨ ਹੋ ਗਏ ਹੈ ਉਸ ਅਧਿਆਇ ਨੂੰ ਸ਼ੁਰੂ ਕੀਤੇ ਹਾਂ। ਅੱਜ ਵਧਦੇ ਹਾਂ ਅੱਗੇ ਵੱਲ ਨੂੰ ਤੇ ਸ਼ੁਰੂ ਕਰਦੇ ਹਾਂ ਅੱਗੇ। ਕਈ ਦਿਨਾਂ ਦੇ ਘੇਰੇ ਮਗਰੋਂ ਜਦ ਮੁਗਲ ਸੈਨਾ ਦੇ ਹੱਥ ਕੁਝ ਵੀ ਨਾ ਆਇਆ, ਤਾਂ ਉਹਨਾਂ ਸੁਰੰਗਾਂ ਪੱਟ ਕੇ ਕਿਲ੍ਹੇ ਵਿੱਚ ਦਾਖਲ ਹੋਣ ਦੀ ਸਕੀਮ ਘੜੀ। ਮੁਗਲਾਂ ਨੇ ਜੰਗ ਦੇ ਮੈਦਾਨ ਵਿੱਚੋਂ ਸੁਰੰਗਾਂ ਪੱਟਣੀਆਂ ਸ਼ੁਰੂ ਕਰ ਦਿੱਤੀਆਂ। ਸਿੰਘਾਂ ਤੱਕ ਖਬਰ ਪਹੁੰਚ ਗਈ। ਅਸਲ ਵਿੱਚ ਜਦੋਂ ਕਿਲ੍ਹਾ ਬਣ ਕੇ ਤਿਆਰ ਹੋਇਆ ਸੀ ਤਾਂ ਸਿਰਫ ਪੰਜ ਸੌ ਸਿੰਘ ਹੀ ਕਿਲ੍ਹੇ ਵਿੱਚ ਰਹਿ ਸਕਦੇ ਸਨ। ਬਾਕੀ ਸਿੰਘਾਂ ਨੂੰ ਜਥੇਦਾਰਾਂ ਨੇ ਇੱਕ ਰਣਨੀਤੀ ਤਹਿਤ ਕਿਲ੍ਹੇ ਦੇ ਲਾਗਲੇ ਜੰਗਲਾਂ ਵਿੱਚ ਤੋਰ ਦਿੱਤਾ ਸੀ। ਜਦੋਂ ਹੀ ਕਿਸੇ ਹੱਲੇ ਵਿੱਚ ਕੁਝ ਸਿੰਘ ਸ਼ਹੀਦ ਹੁੰਦੇ, ਇਹਨਾਂ ਲੁਕੇ ਹੋਏ ਸਿੰਘਾਂ ਵਿੱਚੋਂ ਓਨੇ ਹੀ ਜੰਗਲ ਵਿੱਚੋਂ ਨਿਕਲਦੇ, ਮੁਗਲਾਂ ਦੇ ਘੇਰੇ ਵਿੱਚੋਂ ਇੱਕ ਪਾਸੇ ਹੱਲਾ ਕਰਦੇ ਤੇ ਕਿਲ੍ਹੇ ਵਿੱਚ ਚਲੇ ਜਾਂਦੇ। ਇਸ ਤਰ੍ਹਾਂ ਇੱਕ ਤਾਂ ਕਿਲ੍ਹੇ ਵਿੱਚ ਸਿੰਘਾਂ ਦੀ ਗਿਣਤੀ ਸਦਾ ਪੰਜ ਸੌ ਰਹਿੰਦੀ ਤੇ ਦੂਜਾ ਆਉਣ ਲੱਗੇ ਇਹ ਸਿੰਘ ਮੁਗਲਾਂ ਦੀ ਕਿਸੇ ਰਣਨੀਤੀ ਦੀ ਸੂਹ ਵੀ ਲੈ ਆਉਂਦੇ। ਸੋ ਜਿਉਂ ਹੀ ਸਿੰਘਾਂ ਨੂੰ ਪਤਾ ਲੱਗਿਆ ਕਿ ਮੁਗਲ ਸੁਰੰਗ ਪੱਟ ਕੇ ਕਿਲ੍ਹੇ ਵਿੱਚ ਦਾਖਲ ਹੋ ਰਹੇ ਹਨ, ਤਾਂ ਉਹਨਾਂ ਸਿੰਘਾਂ ਦੇ ਦੋ ਜੱਥੇ ਖਾਈ ਵਿੱਚ ਤੈਨਾਤ ਕਰ ਦਿੱਤੇ। ਮੁਗਲਾਂ ਸੁਰੰਗ ਪੱਟਣੀ ਸ਼ੁਰੂ ਕੀਤੀ ਤੇ ਜਿਉਂ ਹੀ ਉਹ ਖਾਈ ਕੋਲ ਪਹੁੰਚੇ ਤੇ ਸਿੰਘਾਂ ਦੀਆਂ ਬਰਛੀਆਂ ਨੇ ਉਹਨਾਂ ਦਾ ਬਣਦਾ ਸਵਾਗਤ ਕੀਤਾ। ਇੱਕ ਸੁਰੰਗ ਦੂਜੇ ਪਾਸਿਓਂ ਖਾਈ ਵਿੱਚ ਦਾਖਲ ਹੋਈ ਤਾਂ ਉੱਥੇ ਵੀ ਮੁਗਲ ਸਿਪਾਹੀਆਂ ਨੂੰ ਸਿੰਘਾਂ ਨੇ ਨੇਜਿਆਂ ਵਿੱਚ ਪਰੋ ਦਿੱਤਾ। ਸੋ ਮੁਗਲਾਂ ਦੀ ਇਹ ਨੀਤੀ ਵੀ ਫੇਲ ਹੋ ਗਈ। ਇਸ ਤਰ੍ਹਾਂ ਮੁਗਲਾਂ ਨੇ ਇਹ ਘੇਰਾ ਦੋ ਮਹੀਨੇ ਤੱਕ ਪਾਈ ਰੱਖਿਆ। ਹੁਣ ਤੱਕ ਸਿੰਘਾਂ ਦਾ ਕਿਲ੍ਹੇ ਵਿੱਚੋਂ ਰਸਦ ਪਾਣੀ ਮੁੱਕ ਗਿਆ ਸੀ। ਮੁਗਲ ਵੀ ਕਰੜੇ ਪੈਰੀਂ ਹੋ ਗਏ ਸਨ। ਸਿੰਘਾਂ ਦੀਆਂ ਰਣਨੀਤੀਆਂ ਤੋਂ ਹੌਲੀ-ਹੌਲੀ ਜਾਣੂ ਹੋ ਗਏ ਸਨ। ਮੁਗਲਾਂ ਨੇ ਕਿਲ੍ਹੇ ਦੇ ਦਰਵਾਜ਼ਿਆਂ ਦੇ ਬਾਹਰ ਇੱਟਾਂ ਦੇ ਦੋ ਵੱਡੇ ਬੁਰਜ ਉਸਾਰ ਲਏ ਸਨ ਤੇ ਉਹਨਾਂ ਉੱਤੇ ਬੰਦੂਕਾਂ ਵਾਲੇ ਸਿਪਾਹੀ ਬਹਾ ਦਿੱਤੇ ਸਨ, ਤਾਂ ਕਿ ਜਦੋਂ ਹੀ ਕੋਈ ਸਿੰਘ ਕਿਲ੍ਹੇ ਦੇ ਦਰਵਾਜ਼ਿਓਂ ਬਾਹਰ ਨਿਕਲੇ, ਉਸ ਨੂੰ ਗੋਲੀ ਨਾਲ ਪਾਰ ਬੁਲਾ ਦਿੱਤਾ ਜਾਏ। ਪਿੰਡਾਂ ਵਿੱਚੋਂ ਜੋ ਸਿੱਖ ਗੱਡਿਆਂ, ਖੱਚਰਾਂ ਤੇ ਗਧਿਆਂ ਤੇ ਰਾਸ਼ਨ ਲੱਦ ਕੇ ਲਿਆਏ ਸਨ, ਉਹ ਵੀ ਜੰਗਲ ਵਿੱਚ ਸਿੰਘਾਂ ਦੀ ਉਡੀਕ ਕਰ ਰਹੇ ਸਨ ਤਾਂ ਕਿ ਕੋਈ ਸਿੰਘ ਆਉਣ ਤੇ ਰਾਸ਼ਨ ਲੈ ਕੇ ਜਾਣ।
ਪਰ ਹੁਣ ਕਿਲ੍ਹੇ ਵਿੱਚ ਸਿੰਘਾਂ ਦਾ ਨਿਕਲਣਾ ਬਹੁਤ ਔਖਾ ਹੋ ਗਿਆ ਸੀ। ਗੁਰਦਾਸ ਨੰਗਲ ਦਾ ਘੇਰਾ ਕਿੰਨਾ ਲੰਮਾ ਚੱਲਿਆ ਸੀ, ਭਾਈ ਹਰੀ ਸਿੰਘ ਜੀ? ਇੱਕ ਭੁਜੰਗੀ ਨੇ ਲੰਘ ਰਹੀ ਭਾਈ ਹਰੀ ਸਿੰਘ ਨੂੰ ਪੁੱਛਿਆ। ਲਗਭਗ ਸੱਤ ਮਹੀਨੇ। ਪਰ ਕਿਆ ਕਮਾਲ ਦੇ ਜੌਹਰ ਦਿਖਾਏ ਸਨ ਸਿੰਘਾਂ ਨੇ ਉੱਥੇ। ਕਹਿੰਦੇ ਨੇ ਕਈ ਦਿਨਾਂ ਦੇ ਘੇਰੇ ਮਗਰੋਂ ਜਦ ਇੱਕ ਦਿਨ ਸਿੰਘ ਕੁਝ ਢਹਿੰਦੀ ਕਲਾ ਵਿੱਚ ਜਾ ਰਹੇ ਸਨ ਤਾਂ ਬਾਬਾ ਜੀ ਅੰਮ੍ਰਿਤ ਵੇਲੇ ਆਸਾ ਕੀ ਵਾਰ ਕਰਦੇ ਹੋਏ ਗੜ੍ਹੀ ਤੋਂ ਬਾਹਰ ਨਿਕਲੇ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਤੇ ਉਹਨਾਂ ਮੁਗਲਾਂ ਨਾਲ ਲੜਨਾ ਸ਼ੁਰੂ ਕੀਤਾ। ਆਥਣ ਤੀਕ ਉਹ ਸਵਾ ਲੱਖ ਹੀ ਜੂਝਦੇ ਰਹੇ ਤੇ ਨੱਬੇ ਮੁਗਲ ਸਿਪਾਹੀਆਂ ਨੂੰ ਪਾਰ ਬੁਲਾ ਕੇ ਮੁੜ ਗੜ੍ਹੀ ਵਿੱਚ ਪਰਤ ਆਏ। ਵਾਪਸ ਆਉਂਦਿਆਂ ਉਹਨਾਂ ਦੇ ਮੂੰਹੋਂ ਬੋਲ ਨਿਕਲ ਰਹੇ ਸਨ, ਤਰਸ ਪਿਆ ਮਹਿਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੇ ਹਰਿਆ। ਵਾਹ ਧੰਨ ਭਾਈ ਬਾਬਾ ਬੰਦਾ ਸਿੰਘ ਬਹਾਦਰ ਜੀ। ਭਾਈ ਹਰੀ ਸਿੰਘ ਤੋਂ ਵਾਰਤਾ ਸੁਣਦਿਆਂ ਇਹ ਵਾਕ ਬੋਲਦਾ ਆਟਾ ਗੁੰਨ੍ਹਦਾ ਹੋਇਆ ਇੱਕ ਨੌਜਵਾਨ ਭੁਜੰਗੀ ਘੋੜੇ ਤੇ ਸਵਾਰ ਹੋਇਆ ਤੇ ਘੋੜਾ ਕਿਲ੍ਹੇ ਦੇ ਦਰਵਾਜ਼ੇ ਵੱਲ ਭਜਾਇਆ। ਸਰਦਾਰ ਜੱਸਾ ਸਿੰਘ ਦੇ ਇਸ਼ਾਰੇ ਤੇ ਸਿੰਘਾਂ ਕਿਲ੍ਹੇ ਦਾ ਦਰਵਾਜ਼ਾ ਖੋਲ੍ਹ ਦਿੱਤਾ। ਮੁਗਲ ਖੇਮਿਆਂ ਵਿੱਚ ਹਲਚਲ ਹੋਈ। ਸਤਿਗੁਰਾਂ ਦੇ ਚਮਕੌਰ ਦੀ ਗੜ੍ਹੀ ਚੋਂ ਛੱਡੇ ਤੀਰ ਦੀ ਛੂੰਕ ਵਾਂਗ ਇਹ ਭੁਜੰਗੀ ਮੁਗਲਾਂ ਤੇ ਟੁੱਟ ਪਿਆ। ਖਾਈ ਦੇ ਪੁਲ ਤੋਂ ਭੁਜੰਗੀ ਨੇ ਤੀਰ ਚਲਾਏ। ਮੁਗਲ ਸਿਪਾਹੀ ਧੜਾ ਧੜ ਘੋੜਿਆਂ ਤੋਂ ਡਿੱਗਣ ਲੱਗੇ। ਮੁਗਲਾਂ ਦੇ ਘੇਰੇ ਵਿੱਚ ਜਾ ਕੇ ਭੁਜੰਗੀ ਨੇ ਘੋੜੇ ਦੀ ਪਿੱਠ ਤੇ ਖਲੋ ਕੇ ਕਮੰਦ ਕੋਰੜਾ ਐਸਾ ਘੁਮਾਇਆ ਕਿ ਜਿਹਦੇ ਵੀ ਵੱਜਿਆ ਉਸ ਮੁੜ ਪਾਣੀ ਨਹੀਂ ਮੰਗਿਆ। ਜਿਸ ਫੁਰਤੀ ਨਾਲ ਇਹ ਭੁਜੰਗੀ ਜੂਝ ਰਿਹਾ ਸੀ, ਉਹ ਖਾਲਸਾ ਦਲਾਂ ਲਈ ਵੀ ਹੈਰਾਨ ਕਰ ਦੇਣ ਵਾਲੀ ਸੀ। ਕਿਸੇ ਨੂੰ ਕੀ ਪਤਾ ਸੀ ਕਿ ਖਾਲਸੇ ਦੇ ਲੰਗਰਾਂ ਵਿੱਚ ਸੇਵਾ ਕਰਦਾ ਇਹ ਭੁਜੰਗੀ ਐਸੀ ਬਹਾਦਰੀ ਦਾ ਮਾਲਕ ਹੈ। ਪਤਾ ਨਹੀਂ ਕਿੰਨੇ ਹੀ ਮੁਗਲ ਸਿਪਾਹੀ ਉਸ ਦੇ ਸ਼ਸਤਰਾਂ ਦੀ ਭੇਟ ਹੋ ਗਏ। ਗੋਲੀਆਂ ਦੀ ਇੱਕ ਭਾਰੀ ਵਾਛੜ ਆਈ ਤੇ ਸਿੰਘ ਦੀ ਛਾਤੀ ਦੇ ਪਾਰ ਹੋ ਗਈ। ਉਸਨੇ ਕਿਲ੍ਹੇ ਵੱਲ ਵੇਖਦਿਆਂ ਹੱਥ ਜੋੜੇ, ਫਤਿਹ ਬੁਲਾਈ ਤੇ ਬੋਲਿਆ, ਇਤਨੀ ਕੁ ਸੇਵਾ ਪ੍ਰਵਾਨ ਕਰਿਓ ਪੰਥ ਪਾਤਸ਼ਾਹ ਜੀ। ਨਿਹਾਲ ਭੁਜੰਗੀਆ ਨਿਹਾਲ, ਧੰਨ ਹੋ ਗਏ ਅਸੀਂ ਤੇਰੇ ਜਿਹੇ ਯੋਧੇ ਦੀ ਸੰਗਤ ਮਾਣ ਕੇ। ਸਰਦਾਰ ਜੱਸਾ ਸਿੰਘ ਬੋਲੇ, ਸੀਸ ਭੇਟ ਕਰਨ ਦਾ ਵੇਲਾ ਆ ਗਿਆ ਹੈ ਖਾਲਸਾ ਜੀ। ਤੁਰਕਾਂ ਦੇ ਦਮਨਕਾਰੀ ਰਾਜ ਦਾ ਫੈਲਿਆ ਹੋਇਆ ਗਰਬ ਗੁਬਾਰ ਖਾਲਸੇ ਦੇ ਤੁਰੰਗਾਂ ਦੀਆਂ ਪੌੜਾਂ ਨਾਲ ਉੱਡਣ ਵਾਲੀ ਪਾਵਨ ਮਿੱਟੀ ਨਾਲ ਹੀ ਦੂਰ ਹੋਏਗਾ।
ਸਵਾ ਲੱਖ ਭੁਝੰਗੀ ਨੇ ਤੁਰਕ ਦਲਾਂ ਵਿੱਚ ਤਰਥੱਲੀ ਮਚਾ ਦਿੱਤੀ। ਜਦ ਪੰਜ ਸੌ ਸਿੰਘ ਇਕੱਠਾ ਹੱਲਾ ਕਰੇਗਾ ਤਾਂ ਹੋ ਸਕਦਾ ਅਸੀਂ ਲਾਹੌਰ ਤਖ਼ਤ ਨੂੰ ਮਿੱਟੀ ਵਿੱਚ ਮਿਲਾਉਂਦੇ ਹੋਏ ਦਿੱਲੀ ਜਾ ਕੇ ਹੀ ਪੜਾਅ ਕਰੀਏ। ਅਸੀਂ ਕੋਈ ਬਰਸਾਤੀ ਨਾਲਿਆਂ ਦਾ ਪਾਣੀ ਨਹੀਂ ਕਿ ਬਰਸਾਤਾਂ ਦੀ ਰੁੱਤ ਚਲੇ ਜਾਣ ਤੇ ਸੁੱਕ ਜਾਏ। ਖਾਲਸਾ ਤਾਂ ਕਿਸੇ ਦਰਿਆ ਦੇ ਜਨਮਦਾਤੇ ਦੇ ਉਸ ਸਮੇਂ ਜਿਹਾ ਹੈ ਕਿ ਜਿੰਨਾ ਮਰਜ਼ੀ ਪਾਣੀ ਵਹੀ ਜਾਵੇ, ਕਦੇ ਨਹੀਂ ਸੁੱਕੇਗਾ, ਕਦੇ ਨਹੀਂ ਮੁੱਕੇਗਾ। ਭਾਈ ਸੁੱਖਾ ਸਿੰਘ ਹਜੇ ਬੋਲ ਹੀ ਰਹੇ ਸਨ ਕਿ ਬਾਹਰ ਲੱਕੜ ਦੇ ਪੁਲ 'ਤੇ ਭਾਰੀ ਹਲਚਲ ਸੁਣਾਈ ਦਿੱਤੀ। ਸਿੰਘ ਸੁਚੇਤ ਹੋ ਗਏ। ਐਨੇ ਨੂੰ ਬਾਹਰੋਂ ਇੱਕ ਸ਼ੂਕਦਾ ਹੋਇਆ ਤੀਰ ਅੰਦਰ ਆਇਆ, ਜਿਸ ਨਾਲ ਇੱਕ ਚਿੱਠੀ ਬੱਧੀ ਹੋਈ ਸੀ। ਬਾਹਰ ਇੱਕ ਹੋਰ ਹਲਚਲ ਮੱਚੀ ਪਈ ਸੀ। ਸ਼ਹੀਦ ਹੋਏ ਭੁਝੰਗੀ ਦੀ ਬਹਾਦਰੀ ਦੇਖ ਕੇ ਜੰਗਲ ਵਿੱਚ ਰਾਸ਼ਨ ਇਕੱਠਾ ਕਰੀ ਬੈਠੇ ਵੱਖ-ਵੱਖ ਪਿੰਡਾਂ ਵਿੱਚੋਂ ਆਏ ਸਿੱਖਾਂ ਨੇ ਆਪਸ ਵਿੱਚ ਗੱਲਬਾਤ ਸ਼ੁਰੂ ਕੀਤੀ। ਇੱਕ ਅਧਖੜ ਜਿਹੀ ਉਮਰ ਦਾ ਸਿੱਖ ਖੜ੍ਹਾ ਹੋਇਆ ਤੇ ਬੋਲਣਾ ਸ਼ੁਰੂ ਕੀਤਾ ਕਿ ਅਸੀਂ ਇੱਥੇ ਜੰਗਲ ਵਿੱਚ ਖਲੋਤੇ ਉਡੀਕ ਹੀ ਕਰਦੇ ਰਹਾਂਗੇ? ਪੰਥ ਜੂਝ ਕੇ ਸ਼ਹਾਦਤਾਂ ਦੇ ਸਨਮੁਖ ਹੋ ਰਿਹਾ ਹੈ ਤੇ ਅਸੀਂ ਉਡੀਕ ਰਹੇ ਹਾਂ ਕਿ ਕੋਈ ਆਵੇ ਤੇ ਸਾਡੇ ਤੋਂ ਰਾਸ਼ਨ ਲੈ ਜਾਵੇ ਤੇ ਅਸੀਂ ਆਪਣੇ ਆਪ ਨੂੰ ਧਰਵਾਸ ਦਈਏ ਕਿ ਬਹੁਤ ਵੱਡੀ ਸੇਵਾ ਕਰ ਦਿੱਤੀ ਹੈ ਤੇ ਸੁਰਖਰੂ ਹੋ ਕੇ ਘਰਾਂ ਨੂੰ ਪਰਤ ਜਾਈਏ। ਉਸਨੇ ਸਵਾਲੀਆ ਨਜ਼ਰਾਂ ਨਾਲ ਸਭ ਨੂੰ ਦੇਖਿਆ ਤੇ ਫਿਰ ਬੋਲਿਆ, ਯਾਦ ਰੱਖਿਓ ਕਿ ਦਰਗਾਹ ਗਿਆਂ ਨੂੰ ਜਦ ਸਤਿਗੁਰ ਪੁੱਛਣਗੇ ਕਿ ਸ਼ਹੀਦ ਹੋ ਰਹੇ ਭਰਾਵਾਂ ਦਾ ਸਾਥ ਕਿਉਂ ਨਹੀਂ ਦਿੱਤਾ, ਨਾਲ ਰਲ ਕੇ ਕਿਉਂ ਨਹੀਂ ਲੜੇ, ਤਾਂ ਕੀ ਜਵਾਬ ਦੇਵਾਂਗੇ, ਕੀ ਮੂੰਹ ਦਿਖਾਵਾਂਗੇ? ਜਦ ਸਾਡੇ ਮੂਹਰੇ ਜੂਝ ਕੇ ਸ਼ਹੀਦ ਹੋ ਗਿਆ ਭੁਝੰਗੀ ਸਾਹਮਣੇ ਆਇਆ। ਸਿੱਖ ਦੇ ਸਵਾਲਾਂ ਦਾ ਜਵਾਬ ਸਾਰੇ ਜਥੇ ਨੇ ਇਸ ਤਰ੍ਹਾਂ ਦਿੱਤਾ ਕਿ ਉਹਨਾਂ ਆਪਣੇ ਗੱਡੇ, ਖੱਚਰਾਂ ਤੇ ਗਧੇ ਮੁਗਲ ਘੋੜੇ ਵੱਲ ਦੌੜਾ ਦਿੱਤੇ। ਜੰਗਲ ਵਿੱਚ ਲੁਕ ਬੈਠੇ ਸਿੰਘਾਂ ਨੇ ਉਹਨਾਂ ਦਾ ਸਾਥ ਦਿੱਤਾ ਤੇ ਮੁਗਲ ਘੇਰੇ 'ਤੇ ਹੱਲਾ ਬੋਲ ਕੇ ਲੰਘਣ ਨੂੰ ਰਾਹ ਬਣਾਉਣ ਲੱਗੇ। ਭੱਜੇ ਆਉਂਦੇ ਗੱਡੇ, ਖੱਚਰਾਂ ਤੇ ਗਧਿਆਂ ਨੇ ਧੂੜ ਧੂੜ ਨਾਲ ਅਸਮਾਨ ਭਰ ਦਿੱਤਾ। ਮੁਗਲਾਂ ਨੂੰ ਜਾਪਿਆ ਕਿ ਮਗਰੋਂ ਹਮਲਾ ਹੋ ਗਿਆ ਹੈ। ਉਹਨਾਂ ਘੋੜੇ ਪਿਛਾਂਹ ਨੂੰ ਮੋੜ ਲਏ। ਇੱਧਰੋਂ ਕਿਲ੍ਹੇ ਦੇ ਬੁਰਜਾਂ ਵਿੱਚ ਬੈਠੇ ਸਿੰਘਾਂ ਨੇ ਗੋਲੀਆਂ ਦਾ ਮੀਂਹ ਵਰ੍ਹਾ ਦਿੱਤਾ। ਕਿਲ੍ਹੇ ਦੇ ਮੁੱਖ ਦਰਵਾਜ਼ੇ ਦੇ ਸਾਹਮਣੇ ਪੁਲ ਵਾਲੀ ਥਾਂ ਮੁਗਲ ਹਮਲੇ ਦੀ ਮਾਰ ਤੋਂ ਲਗਭਗ ਸੁਰੱਖਿਅਤ ਹੋ ਗਈ। ਲੱਕੜ ਦੇ ਪੁਲ 'ਤੇ ਗੱਡਿਆਂ ਦਾ ਖੜਾਕ ਸੁਣ ਕੇ ਸਿੰਘਾਂ ਨੇ ਦਰਵਾਜ਼ਾ ਖੋਲ੍ਹ ਦਿੱਤਾ ਤੇ ਸਾਰਾ ਰਾਸ਼ਨ ਅੰਦਰ ਆ ਗਿਆ।
ਬਾਹਰ ਮੱਚੀ ਇਸੇ ਭੱਜ ਨੱਸ ਵਿੱਚ ਕਿਸੇ ਨੇ ਇਹ ਚਿੱਠੀ ਬੱਧਾ ਤੀਰ ਛੂਕਦਾ ਕਿਲ੍ਹੇ ਵੱਲ ਛੱਡਿਆ। ਹੁਣ ਤੀਰ ਛੱਡਣ ਵਾਲੇ ਦੀ ਵਾਰਤਾ ਸੁਣ ਲਓ। ਕੁੜੀ ਮਾਰ ਦੇ ਦੋਸ਼ ਵਿੱਚ ਇੱਕ ਸਿੰਘ ਨੂੰ ਗੁਰਮਤਾ ਕਰਕੇ ਪੰਥ ਨੇ ਛੇਕ ਦਿੱਤਾ ਸੀ। ਪਤਾ ਨਹੀਂ ਉਸ ਦਾ ਕਸੂਰ ਸੀ ਜਾਂ ਨਹੀਂ, ਪਰ ਪੰਥ ਦੇ ਇਸ ਫੈਸਲੇ ਨਾਲ ਨਾਰਾਜ਼ ਹੋ ਕੇ ਉਹ ਜਲੰਧਰ ਵਾਲੇ ਅਦੀਨਾ ਬੇਗ ਦੀ ਫੌਜ ਵਿੱਚ ਜਾ ਸ਼ਾਮਲ ਹੋਇਆ। ਸ਼ਾਹੀ ਫੌਜ ਦੇ ਕਈ ਅੜੇ ਮੋਰਚੇ ਉਸਨੇ ਸਰ ਕੀਤੇ ਸਨ ਤੇ ਹੁਣ ਤੱਕ ਅਦੀਨਾ ਬੇਗ ਦੇ ਖਾਸ ਸੈਨਾਪਤੀਆਂ ਵਿੱਚ ਸ਼ਾਮਲ ਹੋ ਗਿਆ ਸੀ। ਇਸੇ ਕਰਕੇ ਅਦੀਨਾ ਬੇਗ ਇਸ ਸਿੰਘ ਨੂੰ ਰਾਮ ਰੌਣੀ ਦੇ ਘੇਰੇ ਵੇਲੇ ਨਾਲ ਲੈ ਕੇ ਆਇਆ ਸੀ। ਰਾਸ਼ਨ ਵਾਲੇ ਜਥੇ ਦੇ ਲੰਘ ਜਾਣ ਮਗਰੋਂ ਕਿਲ੍ਹੇ ਦੇ ਦਰਵਾਜ਼ੇ ਦੇ ਸਾਹਮਣੇ ਖਾਲੀ ਹੋਈ ਥਾਂ ਦਾ ਮੋਰਚਾ ਅਦੀਨਾ ਬੇਗ ਨੇ ਇਸ ਸਿੰਘ ਤੇ ਇਸ ਦੇ ਜਥੇ ਨੂੰ ਸੌਂਪ ਦਿੱਤਾ ਸੀ। ਹੁਣ ਉਹ ਆਪਣੇ ਸਿੱਖ ਭਰਾਵਾਂ ਦੇ ਸਾਹਮਣੇ ਖਲੋਤਾ ਸੀ। ਗੱਡਿਆਂ ਵਾਲੇ ਜਥੇ ਨਾਲ ਆਏ ਕੁਝ ਸੂਹੀਏ ਸਿੰਘਾਂ ਨੇ ਪੰਥ ਨੂੰ ਸੂਹ ਦਿੱਤੀ ਕਿ ਹੁਣ ਸਾਹਮਣੇ ਵਾਲਾ ਮੋਰਚਾ ਅਦੀਨਾ ਬੇਗ ਦੀ ਫੌਜ ਵਿੱਚ ਸ਼ਾਮਲ ਸਿੰਘਾਂ ਕੋਲ ਹੀ ਹੈ। ਇੱਧਰ ਭੁਜੰਗੀ ਦੀ ਬਹਾਦਰੀ ਭਰੀ ਸ਼ਹਾਦਤ ਦੇਖ ਕੇ ਅਦੀਨਾ ਬੇਗ ਦੇ ਇਸ ਸਿੱਖ ਜਥੇ ਦੀ ਅਗਵਾਈ ਕਰ ਰਹੇ ਸਿੱਖ ਜਰਨੈਲ ਦੇ ਮਨ ਵਿੱਚ ਭਾਰੀ ਰੋਸ ਪੈਦਾ ਹੋ ਗਿਆ। ਉਸਨੇ ਆਪਣੇ ਨੇੜੇ ਦੇ ਚੋਣਵੇਂ ਸਿੰਘਾਂ ਨੂੰ ਕੋਲ ਬੁਲਾਇਆ ਤੇ ਬੋਲਿਆ, ਸਾਡੇ ਭਰਾ ਅੰਦਰ ਅੰਨ ਪਾਣੀ ਤੋਂ ਬਿਨਾਂ ਵੀ ਡਟੇ ਹੋਏ ਹਨ ਤੇ ਅਸੀਂ ਹਜੇ ਵੀ ਇਹਨਾਂ ਤੁਰਕਾਂ ਦੇ ਪਾਲੇ ਹੋਏ ਪਾਲੇ ਵਿੱਚ ਖਲੋਤੇ ਹਾਂ। ਤਵਾਰੀਖ ਸਾਨੂੰ ਲਾਹਨਤਾਂ ਪਾਏਗੀ। ਇਹ ਕਹਿੰਦਿਆਂ ਉਸਨੇ ਤੀਰ ਕਮਾਨ ਦੇ ਚਿੱਲੇ ਤੇ ਚਾੜ੍ਹਿਆ। ਪਰ ਫੇਰ ਤੁਸੀਂ ਤੀਰ ਕਿਲ੍ਹੇ ਵੱਲ ਕਿਉਂ ਛੱਡਣ ਲੱਗੇ ਹੋ? ਇੱਕ ਸਾਥੀ ਨੇ ਹੈਰਾਨ ਹੁੰਦਿਆਂ ਪੁੱਛਿਆ। ਤੀਰ ਸਦਾ ਹੱਲੇ ਨਹੀਂ ਚੱਲਦੇ, ਹੱਲੇ ਲਈ ਨਹੀਂ ਚੱਲਦੇ, ਕਦੇ-ਕਦੇ ਮੁਆਫ਼ੀ ਲਈ ਵੀ ਚਲਾਏ ਜਾਂਦੇ ਹਨ। ਉਸਨੇ ਚਿੱਠੀ ਬੱਧਾ ਤੀਰ ਕਿਲ੍ਹੇ ਵੱਲ ਛੱਡਿਆ। ਉਹੀ ਤੀਰ ਹੁਣ ਨਵਾਬ ਕਪੂਰ ਸਿੰਘ ਦੇ ਹੱਥ ਵਿੱਚ ਸੀ। ਫਤਿਹ ਤੋਂ ਮਗਰੋਂ ਚਿੱਠੀ ਦੀ ਇਬਾਰਤ ਸੀ, ਸਮੁੱਚੇ ਖਾਲਸਾ ਪੰਥ ਨੂੰ ਸਾਡੀ ਚਰਨ ਬੰਦਨਾ। ਖਾਲਸਾ ਜੀ, ਅਸੀਂ ਪੰਥ ਵੱਲ ਪਿੱਠ ਕਰਕੇ ਖਲੋਤੇ ਹਾਂ। ਇਸ ਗੱਲ ਦੀ ਸਾਨੂੰ ਵੱਡੀ ਨਮੋਸ਼ੀ ਹੈ। ਆਪਣੀਆਂ ਪੁਰਾਣੀਆਂ ਸਭ ਸੱਚੀਆਂ ਝੂਠੀਆਂ ਗਲਤੀਆਂ ਦੀ ਮੈਂ ਪੰਥ ਤੋਂ ਮੁਆਫ਼ੀ ਮੰਗਦਾ ਹਾਂ ਤੇ ਆਸ ਕਰਦਾ ਹਾਂ ਕਿ ਪੰਥ ਸਾਨੂੰ ਸ਼ਰਨ ਆਇਆਂ ਨੂੰ ਮੁੜ ਕੰਠ ਲਵੇਗਾ।
ਪੰਥ ਦੇ ਚਰਨਾਂ ਦੀ ਧੂੜ ਜੱਸਾ ਸਿੰਘ। ਇਹ ਜੱਸਾ ਸਿੰਘ ਸੀ ਜੋ ਪੰਥ ਮਗਰੋਂ ਪੰਥ ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੇ ਨਾਮ ਨਾਲ ਪ੍ਰਸਿੱਧ ਹੋਇਆ। ਚਿੱਠੀ ਪੜ੍ਹ ਕੇ ਨਵਾਬ ਸਾਹਿਬ ਨੇ ਇੱਕ ਜਵਾਬ ਲਿਖਿਆ ਤੇ ਬੁਰਜ ਵਿੱਚ ਬੈਠੇ ਸਿੰਘ ਤੀਕ ਪਹੁੰਚਾਇਆ। ਬੁਰਜ ਵਿੱਚ ਬੈਠੇ ਸਿੰਘ ਵੱਲੋਂ ਜੱਸਾ ਸਿੰਘ ਵੱਲ ਛੱਡੇ ਤੀਰ ਨੂੰ ਸਰਦਾਰ ਨੇ ਬੋਚ ਲਿਆ। ਪੰਥ ਵੱਲੋਂ ਜਵਾਬ ਆਇਆ ਸੀ, ਖਾਲਸਾ ਸਦਾ ਤੋਂ ਸ਼ਰਨ ਆਇਆਂ ਨੂੰ ਕੰਠ ਲਾਉਂਦਾ ਰਿਹਾ ਹੈ। ਜੱਸਾ ਸਿੰਘ, ਭਲੇ ਵੇਲੇ ਸਤਿਗੁਰਾਂ ਆਪ ਜੀ ਨੂੰ ਪੰਥ ਸੇਵਾ ਹਿੱਤ ਰਾਹ ਪਾਇਆ ਹੈ। ਜਦੋਂ ਸ਼ਹਾਦਤਾਂ ਪਾਉਣ ਦੀ ਰੁੱਤ ਆ ਗਈ ਹੋਵੇ, ਉਦੋਂ ਟੁੱਟਾ ਗੰਢਿਆ ਨਹੀਂ ਦੇਖਿਆ ਜਾਂਦਾ। ਵਰਦੀ ਅੱਗ ਵਿੱਚ ਜੇ ਤੁਸੀਂ ਪੰਥ ਨਾਲ ਆ ਖੜ੍ਹੋਗੇ ਤਾਂ ਪੰਥ ਕੀ, ਕਲਗੀਧਰ ਸਵਾਮੀ ਜੀ ਆਪ ਤੁਹਾਨੂੰ ਕੰਠ ਲਾਉਣਗੇ। ਜੀ ਸਦਕੇ ਆਓ, ਖੁਸ਼ਾਮਦੀਦ। ਸਰਦਾਰ ਜੱਸਾ ਸਿੰਘ ਨੇ ਚਿੱਠੀ ਪੜ੍ਹੀ ਤੇ ਦਿਲ ਬਾਗੋ ਬਾਗ ਹੋ ਗਿਆ, ਪਰ ਅੱਖਾਂ ਦੇ ਅੱਥਰੂ ਉਹ ਚਾਹ ਕੇ ਵੀ ਨਾ ਰੋਕ ਸਕਿਆ। ਉਸਨੇ ਉੱਚੀ ਆਵਾਜ਼ ਵਿੱਚ ਅਦੀਨਾ ਬੇਗ ਨੂੰ ਸੰਬੋਧਨ ਕਰਦਿਆਂ ਕਿਹਾ, ਭਰਾਵਾਂ ਦੇ ਮੇਲ ਦਾ ਸਮਾਂ ਆ ਗਿਆ ਹੈ ਅਦੀਨਾ ਬੇਗ। ਪੰਥ ਵੱਲ ਕੰਡ ਕਰਿਆਂ ਸਾਨੂੰ ਕਿਸੇ ਜਹਾਨ ਢੋਈ ਨਹੀਂ। ਸਾਡੇ ਬਚਦੇ ਹਿਸਾਬ ਕਿਤਾਬ ਬਦਲੇ ਅਸੀਂ ਰਾਸ਼ਨ ਨਾਲ ਲਿਜਾ ਰਹੇ ਹਾਂ। ਤੇ ਜੱਸਾ ਸਿੰਘ ਸਾਥੀ ਸਿੰਘਾਂ ਨਾਲ ਰਾਮ ਰੌਣੀ ਵਿੱਚ ਦਾਖਲ ਹੋਇਆ। ਜੈਕਾਰੇ ਛੱਡ ਕੇ ਅੰਦਰ ਆਉਂਦੇ ਜੱਸਾ ਸਿੰਘ ਦੇ ਜੱਥੇ ਦਾ ਅੰਦਰੋਂ ਸਿੰਘਾਂ ਨੇ ਸਤਿ ਸ੍ਰੀ ਅਕਾਲ ਕਹਿ ਕਿਆਂ ਸਵਾਗਤ ਕੀਤਾ। ਇੱਧਰ ਅਦੀਨਾ ਬੇਗ ਦੇ ਸਿਰ ਜਿਵੇਂ ਸੌ ਘੜਾ ਪਾਣੀ ਪੈ ਗਿਆ ਤੇ ਉਸ ਨੂੰ ਮੈਦਾਨ ਹੱਥੋਂ ਖਿਸਕਦਾ ਜਾਪਿਆ। ਉਧਰ ਜ਼ਕਰੀਏ ਖਾਂ ਦਾ ਪੁੱਤਰ ਸ਼ਾਹ ਨਵਾਜ਼ ਫੌਜ ਲੈ ਕੇ ਮੁਲਤਾਨ ਦਾ ਮਾਲਕ ਬਣ ਬੈਠਾ। ਨਾਲ ਹੀ ਅਬਦਾਲੀ ਦੇ ਘੋੜੇ ਦੀਆਂ ਟਾਪਾਂ ਦੀ ਆਵਾਜ਼ਾਂ ਵੀ ਲਾਹੌਰ ਵੱਲ ਵਧਦੀ ਸੁਣਾਈ ਦੇਣ ਲੱਗੀ। ਮੀਰ ਮੰਨੂ ਦੇ ਮਹਿਲਾਂ ਵਿੱਚੋਂ ਨੀਂਦ ਉਡਾਰੀ ਮਾਰ ਗਈ। ਦੀਵਾਨ ਕੌੜਾ ਮੱਲ ਉਸ ਕੋਲ ਆਏ ਤੇ ਬੋਲੇ, ਅਸੀਂ ਸਿੰਘਾਂ ਨਾਲ ਬੇਅਰਥੀ ਟੱਕਰ ਲੈਂਦਿਆਂ ਆਪਣੀਆਂ ਫੌਜਾਂ ਬੁਰੀ ਤਰ੍ਹਾਂ ਥਕਾ ਲਈਆਂ ਹਨ ਸੂਬੇਦਾਰ ਸਾਹਿਬ। ਵੇਲਾ ਵਿਚਾਰੋ ਤੇ ਰਾਮ ਰੌਣੀ ਦਾ ਘੇਰਾ ਚੱਕ ਦਿਓ। ਫੌਜਾਂ ਨੂੰ ਅਬਦਾਲੀ ਨਾਲ ਟੱਕਰੇ ਲਈ ਤਿਆਰ ਕਰੋ। ਸ਼ਾਹ ਨਵਾਜ਼ ਤੁਸੀਂ ਮੇਰੇ ਜ਼ਿੰਮੇ ਛੱਡ ਦਿਓ। ਜੇ ਤੁਸੀਂ ਮੇਰੀਆਂ ਕੁਝ ਕੁ ਸ਼ਰਤਾਂ ਮੰਨੋ ਤਾਂ ਸ਼ਾਹ ਨਵਾਜ਼ ਦਾ ਸਿਰ ਕੁਝ ਦਿਨਾਂ ਵਿੱਚ ਹੀ ਤੁਹਾਡੇ ਪੈਰਾਂ ਵਿੱਚ ਹੋਵੇਗਾ। ਮੀਰ ਮੁੰਨੂ ਤਾਂ ਪਹਿਲਾਂ ਹੀ ਡਰਿਆ ਹੋਇਆ ਸੀ, ਸੋ ਉਸਨੇ ਦੀਵਾਨ ਕੌੜਾ ਮੱਲ ਦੀ ਸਲਾਹ ਤੁਰੰਤ ਮੰਨ ਲਈ ਤੇ ਫੌਰਨ ਰਾਮ ਰੌਣੀ ਦਾ ਘੇਰਾ ਚੁੱਕ ਲੈਣ ਲਈ ਹੁਕਮ ਭੇਜਿਆ।
ਜੇ ਤੁਸੀਂ ਮੇਰੀਆਂ ਕੁਝ ਦਸ ਤਜਵੀਜ਼ਾਂ ਨਾਲ ਸਹਿਮਤ ਹੋਵੋ ਤਾਂ ਮੈਂ ਹੁਣੇ ਹੀ ਸਿੰਘਾਂ ਨੂੰ ਨਾਲ ਲੈ ਕੇ ਸ਼ਾਹ ਨਵਾਜ਼ ਨੂੰ ਸੋਧਣ ਲਈ ਚਾਲਾ ਪਾ ਦੇਵਾਂਗਾ। ਦੀਵਾਨ ਕੌੜਾ ਮੱਲ ਨੇ ਮੀਰ ਮੰਨੂ ਨੂੰ ਪੰਥ ਨਾਲ ਸੰਧੀ ਕਰਨ ਲਈ ਮਨਾ ਲਿਆ। ਗੁਰੂ ਕੇ ਚੱਕ ਦੇ ਉਹ ਬਾਰਾਂ ਪਿੰਡ ਜੋ ਅਕਬਰ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਲਿਖ ਕੇ ਦੇ ਗਿਆ ਸੀ, ਪੰਥ ਦੇ ਨਾਂ ਲਵਾ ਦਿੱਤੇ। ਪੱਟੀ ਦਾ ਅੱਧਾ ਇਲਾਕਾ ਤੇ ਰਾਮਰੌਣੀ ਕਿਲ੍ਹਾ ਵੀ ਸਿੰਘਾਂ ਦੇ ਨਾਮ ਹੋ ਗਿਆ। ਰਾਮ ਰੌਣੀ ਹੁਣ ਰਾਮਗੜ੍ਹ ਕਰਕੇ ਮਸ਼ਹੂਰ ਹੋ ਗਈ ਤੇ ਇਸ ਦੀ ਦੇਖਭਾਲ ਦਾ ਪ੍ਰਬੰਧ ਪੰਥ ਵਿੱਚ ਮੁੜ ਤੋਂ ਸ਼ਾਮਲ ਹੋਏ ਜੱਸਾ ਸਿੰਘ ਕੋਲ ਹੋਣ ਕਰਕੇ ਉਹ ਵੀ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਕਰਕੇ ਪ੍ਰਸਿੱਧ ਹੋਏ। ਵਾਹਿਗੁਰੂ। ਭਾਗ ਛੱਬੀ ਅੱਜ ਸਮਾਪਤ ਹੋ ਗਿਆ ਹੈ ਜੀ। ਸਾਡੇ ਨਾਲ ਬਣੇ ਰਹਿਣ ਲਈ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।